ਇਹ ਜੀ ਪਿਛਲੇ ਦਿਨੀਂ ਜਿਹੜੇ ਹੋਟਲਾਂ ਦੇ ਉੱਪਰ ਸਖਤੀ ਨਾਲ ਕਾਰਵਾਈ ਜਿਹੜੀ ਕੀਤੀ ਗਈ ਹੈ, ਮਿਤੀ 7/7/25 ਨੂੰ ਘਿਓ ਮੰਡੀ ਚੌਂਕ ਦੇ ਅੰਦਰ ਹੋਟਲ ਅੰਮ੍ਰਿਤਸਰ ਹੋਮਸਟੇ ਦੇ ਵਿੱਚ ਇਮੋਰਲ ਐਕਟ ਦਾ ਜਿਹੜਾ ਧੰਦਾ ਕਰਦੇ ਹੋਏ ਕਾਬੂ ਕਰਕੇ ਮੁਕੱਦਮਾ ਨੰਬਰ 135 ਮਿਤੀ 7/7/25 under section 359 Immoral Traffic Prevention Act PS B Division ਦਰਜ ਰਜਿਸਟਰ ਕਰਕੇ ਤਿੰਨ ਦੋਸ਼ੀਆਂ ਨੂੰ ਉਹਦੇ ਚ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਬਾਅਦ ਮਿਤੀ 12/7/25 ਨੂੰ ਹੋਟਲ LRG ਚੌਂਕ ਪ੍ਰਯਾਗਦਾਸ, ਉੱਥੇ ਇੱਕ ਲੜਕਾ ਜਿਹੜਾ ਹੋਟਲ ਦਾ ਮੈਨੇਜਰ ਸੀ ਤੇ ਹੋਟਲ ਦੀ ਲੀਜ਼ ਓਨਰ ਜਿਹੜੀ ਲੇਡੀ ਹੈ, ਉਹਨਾਂ ਦੋਨਾਂ ਨੂੰ ਕਾਬੂ ਕਰਕੇ ਮੁਕੱਦਮਾ number 140 dated 12/7/25 under section 359 Immoral Traffic Act, 223 BNS PS B Division ਦਰਜ ਰਜਿਸਟਰ ਕੀਤਾ ਗਿਆ। ਇਸ ਤੋਂ ਇਲਾਵਾ ਮਿਤੀ 14/7/25 ਨੂੰ ਚੌਂਕ ਪ੍ਰਯਾਗਦਾਸ ਤੋਂ ਹੀ ਹੋਟਲ MGM ਤੇ ਜਿਹੜਾ ਰਿਕਾਰਡ ਜਿਹੜਾ ਟੂਰਿਸਟ ਦਾ ਪ੍ਰੋਪਰ ਨਾ ਮੇਨਟੇਨ ਕਰਨ ਕਰਕੇ ਮੁਕੱਦਮਾ number 142 dated 14/7/25 under section 223 BNS PS B Division ਦਰਜ ਰਜਿਸਟਰ ਕੀਤਾ ਗਿਆ ਹੈ।
ਸਰ, ਟੋਟਲ
ਇਹ ਜੀ ਜਿਹੜੇ ਹੋਟਲ ਦੇ ਵਿੱਚ, ਪਹਿਲੇ ਹੋਟਲ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਹੋਇਆ ਹੈ ਹੋਟਲ ਅੰਮ੍ਰਿਤਸਰ ਹੋਮਸਟੇ ਦੇ ਵਿੱਚ, ਉਹਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਤਿੰਨ ਹੀ ਲੜਕੀਆਂ ਉੱਥੋਂ ਜਿਹੜੀਆਂ ਬਰਾਮਦ ਹੋਈਆਂ ਨੇ, ਜਿਨ੍ਹਾਂ ਕੋਲੋਂ ਜ਼ਬਰਦਸਤੀ ਜਿਹੜਾ ਧੰਦੇ ਵਿੱਚ ਜਿਹੜਾ ਕਰਾਇਆ ਜਾ ਰਿਹਾ ਸੀ।
ਤੇ ਲੜਕੀਆਂ ਆਪ ਬਾਹਰੋਂ ਪ੍ਰੋਵਾਈਡ ਕਰਦੀਆਂ ਸੀ ਕਸਟਮਰ ਨੂੰ ਜਾਂ ਹੋਟਲ ਵਾਲੇ ਅੱਗੇ?
ਇਹ ਹੋਟਲ ਨੇ ਜੀ ਇਹਨਾਂ ਲੜਕੀਆਂ ਨੂੰ ਉੱਥੇ ਬਿਠਾ ਕੇ ਜਿਹੜਾ ਰੱਖਿਆ ਹੋਇਆ ਸੀ ਤੇ ਉਹਨਾਂ ਪਾਸੋਂ ਜ਼ਬਰਦਸਤੀ ਜਿਸਮ ਫਰੋਸ਼ੀ ਦਾ ਧੰਦਾ ਜਿਹੜਾ ਕਰਵਾਉਂਦੇ ਸੀ।
ਪਰ ਸਰ, ਦੇਖਣਾ ਚਾਹੀਦਾ ਜਿਹੜੇ ਬੱਚੇ ਨਾਲ ਹੈ।
ਬਿਲਕੁਲ, ਇੱਕ ਲੇਡੀ ਦੇ ਨਾਲ ਬੱਚਾ ਵੀ ਸੀਗਾ ਉਹਨਾਂ ਦਾ, ਤੇ ਉਹਨਾਂ ਨੂੰ ਗਲਤ ਧੰਦੇ ਦੇ ਵਿੱਚ ਪੈਸੇ ਦਾ ਥੋੜੇ ਬਹੁਤ ਦਾ ਲਾਲਚ ਦੇ ਕੇ, ਡਰਾ ਧਮਕਾ ਕੇ ਇਸ ਧੰਦੇ ਵਿੱਚ ਜਿਹੜਾ ਲੈ ਕੇ ਆ ਰਹੇ ਨੇ। ਤੇ ਬਾਕੀ ਹੋਟਲਸ ਨੂੰ ਵੀ ਜਿਹੜੀ ਸਾਡੀ ਇਹੀ ਤਾੜਨਾ ਹੈ ਕਿ ਜਿਹੜਾ ਵੀ ਟੂਰਿਸਟ ਆਉਂਦਾ, ਉਹਨਾਂ ਦਾ ਪ੍ਰੋਪਰ ਰਿਕਾਰਡ ਜਿਹੜਾ ਮੇਨਟੇਨ ਰੱਖਿਆ ਜਾਵੇ। ਜਿੰਨੇ ਵੀ ਕਸਟਮਰ ਆਉਂਦੇ ਨੇ, ਸਾਰਿਆਂ ਦੇ ਵੈਲਿਡ ID cards, ਆਧਾਰ ਕਾਰਡ ਜਿਹੜੇ ਰਿਕਾਰਡ ਦੇ ਵਿੱਚ ਰੱਖੇ ਜਾਣ, ਐਂਟਰੀ ਪ੍ਰੋਪਰ ਕੀਤੀ ਜਾਵੇ, CCTV ਆਪਣਾ ਇੰਸਟਾਲ ਰੱਖਿਆ ਜਾਵੇ ਤੇ ਬਿਲਕੁਲ ਵੀ ਕੋਈ ਇਹੋ ਜਿਹਾ ਜਿਹੜਾ ਇਮੋਰਲ ਟ੍ਰੈਫਿਕਿੰਗ ਨਾਲ ਰਿਲੇਟਡ ਕੋਈ ਵੀ ਇਹੋ ਜਿਹਾ ਧੰਦਾ ਜਿਹੜਾ ਆਪਣੇ ਹੋਟਲ ਵਿੱਚ ਨਾ ਕਰਵਾਇਆ ਜਾਵੇ।
ਕਿੰਨੀ ਦੇਰ ਤੋਂ?
4 ਮਹੀਨਿਆਂ ਤੋਂ ਨੋਟਿਸ 'ਚ ਆਇਆ ਜਿਹੜਾ ਵੀ ਇਹਨਾਂ ਕੋਲ ਕੰਮ ਜਿਹੜਾ ਕਰਵਾਇਆ ਜਾ ਰਿਹਾ ਸੀ ਤੇ ਬਿਲਕੁਲ ਇਸੇ ਤਰ੍ਹਾਂ ਬਾਕੀ ਹੋਟਲ ਦੀ ਵੀ ਰੂਟੀਨ ਚੈਕਿੰਗ ਕੀਤੀ ਜਾ ਰਹੀ। ਜੇ ਹੋਰ ਵੀ ਕੋਈ ਹੋਟਲ ਇਸ ਤਰ੍ਹਾਂ ਦਾ ਗਲਤ ਕੰਮ ਜਿਹੜਾ ਗੈਰ ਕਾਨੂੰਨੀ ਕਰਦਾ ਨਜ਼ਰ ਆਇਆ ਤਾਂ ਕਾਨੂੰਨ ਅਨੁਸਾਰ ਜਿਹੜੀ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।